ਅਕਾਲ ਜੀ, ਮੈਂ ਤੁਹਾਡਾ ਆਪਣਾ Mad Sandhu ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ। ਤੇ ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ ਕਿ ਜੋ ਪ੍ਰਾਈਡ ਪਰੇਡ ਕੈਂਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ? ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਏਡੀ ਕੋਈ ਵੱਡੀ ਗੱਲ ਨਹੀਂ ਹੈ। ਜੇ ਕੈਂਸਲ ਹੋ ਗਈ ਆ ਤੇ ਏਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ, ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ। ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਐਕਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਲਈ, ਤੇ ਅਸੀਂ ਇੱਕ ਜੇ ਸੁਸਾਇਟੀ, ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਐਕਸੈਪਟ ਕਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਇਹੋ ਜਿਹੀ ਪਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ, ਹੈ ਨਾ? ਅਗਰ ਸੁਸਾਇਟੀ ਹੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ, ਸੁਸਾਇਟੀ ਹੀ ਨਹੀਂ ਐਕਸੈਪਟ ਕਰਨਾ ਚਾਹੁੰਦੀ, ਤਾਂ ਐਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ। ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ 'ਚ ਅਗਰ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ। ਮੈਂ ਸਭਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜੀਓ, ਆਪਣੀ ਲਾਈਫ ਇੰਜੋਏ ਕਰੋ, ਭਾਵੇਂ ਕਾਰ ਕਰੋ, ਜਿਵੇਂ ਮਰਜ਼ੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਆਪਣੀ ਲਾਈਫ ਇੰਜੋਏ ਕਰੋ। ਅਗਰ ਸੁਸਾਇਟੀ ਜਿਹੜੀ ਚੀਜ਼ ਨੂੰ ਨਹੀਂ ਐਕਸੈਪਟ ਕਰਨਾ ਚਾਹੁੰਦੀ, ਸਾਨੂੰ ਸੁਸਾਇਟੀ ਨੂੰ ਨਹੀਂ ਟ੍ਰਿਗਰ ਕਰਨਾ ਚਾਹੀਦਾ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ। Thank you so much.
ਸਤਿ ਸ਼੍ਰੀ ਅਕਾਲ ਜੀ, ਮੈਂ Honey Shergill, ਮੈਂ ਫਿਲਮ ਐਕਟਰ ਤੇ ਕਾਸਟਿੰਗ ਡਾਇਰੈਕਟਰ ਹਾਂ। ਜਿੱਦਾਂ ਬੜਾ ਮੁੱਦਾ ਭਖਿਆ ਹੋਇਆ ਹੈ, ਮੈਂ ਇੰਟਰਵਿਊ ਵੀ ਦਿੱਤੀ ਹੈ। ਮੈਂ ਹਮੇਸ਼ਾ ਹੱਕ 'ਚ ਹਾਂ ਕਿ ਆਪਾਂ ਇਨਸਾਨ ਆ, ਰੱਬ ਦੇ ਬਣਾਏ ਹੋਏ ਆ, ਲੇਕਿਨ ਵਾਕਿਆ ਜੋ ਵੀ ਕਮਿਊਨਿਟੀਜ਼ ਨੇ ਜਾਂ ਜੋ ਵੀ ਤਰੀਕਾ ਹੈ, ਚਾਹੇ ਅਸੀਂ ਇਨਸਾਨ ਹੀ ਹਾਂ, ਅਸੀਂ ਟਰਾਂਸ ਹਾਂ ਜਾਂ ਤੁਸੀਂ ਪਰੇਡਾਂ ਕੱਢਣ ਵਾਲੇ ਹੋ, ਵੀਰ ਸਾਡੇ ਆਪਣੇ ਹੋ, ਮੈਂ ਇਹੀ ਤੁਹਾਨੂੰ ਕਹੂੰਗਾ ਕਿ ਵੇਖੋ, ਬਹੁਤ ਵਧੀਆ ਗੱਲ ਹੈ, ਤੁਹਾਡੀ ਕੋਈ ਖਿਲਾਫਤ ਨਹੀਂ ਕਰ ਰਿਹਾ। ਜਿਹੜੇ ਮੋਤਬਾਰ ਬੰਦੇ ਤੁਹਾਨੂੰ ਬੋਲ ਰਹੇ ਨੇ, ਕੋਈ ਤੁਹਾਡੇ ਖਿਲਾਫ ਨਹੀਂ ਬੋਲ ਰਹੇ, ਲੇਕਿਨ ਪੰਜਾਬੀ 'ਚ ਕਹਾਵਤ ਹੈ, ਢੱਕੀ ਰਿੱਝੇ ਕੋਈ ਨਾ ਬੁੱਝੇ। ਆਪਾਂ ਰੌਲਾ ਕਿਉਂ ਪਾਉਣਾ? ਆਪਾਂ ਇਹ ਵੇਖੋ, ਆਪਾਂ ਪੰਜਾਬੀ ਆ, ਉਹ ਵੀ ਆਪਾਂ ਇੰਡੀਅਨ ਆ, ਆਪਾਂ ਚੰਗੀਆਂ ਫੈਮਲੀਆਂ ਨੂੰ ਬਿਲੋਂਗ ਕਰਦੇ ਆ। ਜੇ ਆਪਾਂ ਖੁੱਲ੍ਹ ਕੇ ਆਵਾਂਗੇ, ਤੁਸੀਂ ਲੋਕ ਖੁੱਲ੍ਹ ਕੇ ਇਦਾਂ ਪਰੇਡਾਂ ਕੱਢੋਗੇ, ਤੇ ਕੱਲ੍ਹ ਨੂੰ ਕੀ ਗੱਲ, ਤੁਸੀਂ ਆਪਣਾ ਘਰ ਨਹੀਂ ਵਸਾਉਣਾ? ਆਪਣੀਆਂ ਭੈਣਾਂ ਜਾਂ ਭਰਾ ਨਹੀਂ ਵਿਆਹੁਣੇ? ਸਾਡੇ ਘਰ ਵੀ ਸਰਦਾਰ ਨੇ, ਪੱਗਾਂ ਵਾਲੇ ਨੇ, ਮਾਂ ਪਿਓ ਨੇ। ਸਾਨੂੰ ਬਹੁਤ ਤਰੀਕੇ ਨਾਲ ਚੱਲਣਾ ਚਾਹੀਦਾ ਹੈ। ਕਰੋ ਜੋ ਮਰਜ਼ੀ, ਸਿਆਣੇ ਕਹਿੰਦੇ ਆ, ਖਾਓ ਮਨ ਭਾਉਂਦਾ, ਪਾਓ ਜੱਗ ਭਾਉਂਦਾ। ਪਰ ਜੇ ਆਪਾਂ ਸ਼ਰੇਆਮ ਇਦਾਂ ਹੋ ਜਾਵੇ ਤਾਂ ਉਹ ਮਾੜੀ ਗੱਲ ਹੈ। ਤੇ ਨਾਲੇ ਗੁਰੂ ਦੀ ਨਗਰੀ ਦੇ ਵਿੱਚ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਹੋ? ਉੱਥੇ ਚੰਗੇ ਚੰਗੇ, ਕਿਸੇ ਵੀ ਗੁਰੂ ਨਗਰੀ ਹੋਵੇ, ਕਿਤੇ ਵੀ ਹੋਏ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਨਹੀਂ, ਕਿਤੇ ਵੀ ਤੁਸੀਂ ਕਿਸੇ ਵੀ ਸ਼ਹਿਰ 'ਚ ਹੋ, ਦੇਸ਼ 'ਚ ਹੋ, ਤੇ ਬੇਟਾ ਉਹ ਆਪਾਂ ਵੈਸਟਰਨ ਕਲਚਰ ਨੂੰ ਅਪਣਾ ਸਕਦੇ ਹਾਂ, ਵੈਸਟਰਨ ਹੋ ਸਕਦੇ ਹਾਂ, ਸਾਡਾ ਪਰਸਨਲ ਇੰਟਰਸਟ ਕੁਝ ਵੀ ਹੋ ਸਕਦਾ ਹੈ, ਲੇਕਿਨ ਅਸੀਂ ਸ਼ਰੇਆਮ ਨਹੀਂ ਹੋ ਸਕਦੇ।
ਤੁਹਾਡੇ ਕੋਈ ਖਿਲਾਫਤ ਨਹੀਂ ਹੈ। ਇਹਨੂੰ ਚੰਗਾ ਤੁਸੀਂ ਹੱਥ ਜੋੜ ਕੇ ਵੈਸੇ ਕਹੋ ਜੀ ਸਾਡੇ ਰਾਈਟਸ ਨੇ ਜਾਂ ਸਾਨੂੰ ਹੱਕ ਮਿਲਣਾ ਚਾਹੀਦਾ ਹੈ। ਵੈਸੇ ਤੇ ਮਹਾਰਾਜ ਨੇ ਦੋ ਹੀ ਚੀਜ਼ਾਂ ਬਣਾਈਆਂ ਨੇ, ਢਾਈ ਅਕਸ਼ਰ ਪਿਆਰ ਕੇ। ਤੇ ਤੁਸੀਂ ਪਲੀਜ਼ ਆਪਣੇ ਤੇ ਕੰਟਰੋਲ ਰੱਖੋ, ਫਨ ਕਰੋ, ਇੰਜੋਏ ਕਰੋ। ਇਹ ਵਾਹ ਵਾਹ ਵਿੱਚ ਕੁਛ ਨਹੀਂ ਰੱਖਿਆ। ਅਗਰ ਇਹ ਵਾਹ ਵਾਹ ਕਰਦੇ ਆਪਾਂ, ਤੁਹਾਡੇ ਵਾਸਤੇ ਬੇਇੱਜ਼ਤੀ ਹੈ। ਇੰਜੋਏ ਕਰੋ ਯਾਰ, ਆਪਣਾ ਕਿੱਤਾ ਕਰੋ। ਤੁਸੀਂ ਇੰਜੀਨੀਅਰ ਹੋ, ਡਾਕਟਰ ਹੋ, ਚਾਹੇ ਐਕਟਰ ਹੋ, ਕਾਸਟਿੰਗ ਚ ਹੋ, ਡਿਜ਼ਾਈਨਰ ਹੋ, ਕਿਸੇ ਵੀ ਲਾਈਨ ਦੇ ਹੋ ਤੁਸੀਂ। ਆਪਾਂ ਨੂੰ ਪਹਿਲਾਂ ਆਪਣਾ ਦੇਸ਼, ਆਪਣਾ ਧਰਮ ਤੇ ਆਪਣੀ ਸੱਭਿਅਤਾ ਵੇਖਣੀ ਚਾਹੀਦੀ ਹੈ। ਇਹ ਸਾਡੀ ਸੱਭਿਅਤਾ ਨਹੀਂ ਹੈ। ਕੋਈ ਤੁਹਾਡੇ ਖਿਲਾਫਤ ਨਹੀਂ ਹੈ। I am also agree with you. Enjoy ਕਰੋ, ਹੱਸੋ, ਖੇਡੋ, ਲੇਕਿਨ ਪਰਦੇ ਚੀਜ਼ ਚੰਗੀ ਲੱਗਦੀ ਹੈ। ਵੇਖੋ, ਜੇ ਆਪਾਂ ਕਿਸੇ ਨੂੰ ਵੀ ਕਹਿੰਦੇ ਆ, ਉਹ ਵਾਕਿਆ ਹੀ ਕੋਈ ਵੀ ਨਗਰੀ ਹੋਵੇ, ਹਰ ਜਗ੍ਹਾ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਬਹਿਣਾ ਖਲੋਣਾ ਹੈ, ਮੰਦਰ ਨੇ, ਮਸਜਿਦ ਨੇ। ਆਪਾਂ ਤਾਂ ਇਸ ਗੱਲ 'ਚ ਪੈਂਦੇ ਨਹੀਂ ਆ ਵੀ ਆਪਾਂ ਹਿੰਦੂ ਆ, ਮੁਸਲਮਾਨ ਕੀ ਆ, ਆਪਾਂ ਇੱਕ ਇਨਸਾਨ ਆ। ਸੋ ਇਨਸਾਨ ਨੂੰ ਚੰਗੇ ਤਰੀਕੇ ਨਾਲ ਹੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਚਾਹੀਦਾ ਹੈ ਕਿ ਇਨਸਾਨੀਅਤ ਨਾ ਹਿੱਲੇ। ਤੁਹਾਨੂੰ ਵੇਖ ਕੇ ਅੱਛਾ ਲੈਸਨ ਮਿਲੇ ਕਿਸੇ ਨੂੰ, ਤੁਹਾਨੂੰ ਵੇਖ ਕੇ ਇਨਸਪੀਰੇਸ਼ਨ ਆਏ, ਲੋਕੀ ਗਾਲਾਂ ਨਾ ਕੱਢਣ, ਲਾਹਨਤਾਂ ਨਾ ਪਾਉਣ। ਕਰੋ ਜੋ ਕਰਨਾ ਹੈ, ਇੰਜੋਏ ਕਰੋ। ਜੇ ਤੁਸੀਂ ਕੁਝ ਕਰ ਵੀ ਰਹੇ ਹੋ, ਤੁਸੀਂ ਅਥਾਰਟੀਜ਼ ਕੋਲ ਜਾਂਦੇ ਹੋ, ਪਹਿਲਾਂ ਉਹਨਾਂ ਨੂੰ ਦੱਸੋ ਕਿ ਪਲੀਜ਼ ਸਾਡਾ ਆਹ ਨਿਵੇਦਨ ਹੈ, ਸਾਡੀ ਆਹ ਬੇਨਤੀ ਹੈ, ਅਸੀਂ ਆਹ ਚਾਹੁੰਦੇ ਹਾਂ। ਲੇਕਿਨ ਲੀਕ ਤੋਂ ਹਟ ਕੇ ਕੋਈ ਵੀ ਚੀਜ਼ ਉਹ ਮਾੜੀ ਹੁੰਦੀ ਹੈ, ਹੈ ਨਾ? ਤੇ ਤੁਸੀਂ ਉੱਥੇ ਅੰਮ੍ਰਿਤਸਰ ਸਾਹਿਬ ਵੀ, ਕਿਤੇ ਵੀ, ਕਿਤੇ ਵੀ, ਕਿਸੇ ਵੀ ਪੰਜਾਬ ਦੇ ਸ਼ਹਿਰ 'ਚ ਮੈਂ ਕਹੂੰਗਾ, ਅਗਰ ਹੁੰਦੀਆਂ ਵੀ ਰਹੀਆਂ ਨੇ, ਉਹ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਨੇ, ਵੈਸੇ ਹੋਣੀਆਂ ਨਹੀਂ ਚਾਹੀਦੀਆਂ। ਕਿਤੇ ਵੀ ਧੂੰਆਂ ਜੇ ਉੱਠਿਆ ਤੇ ਚੰਗਾਰੀ ਲੱਗੀ ਹੋਏਗੀ। ਲੇਕਿਨ ਕਿਸੇ ਨੂੰ ਬਦਤਮੀਜ਼ੀ ਆਪਾਂ ਵਰਡ ਬੋਲ ਦਿੰਦੇ ਹਾਂ, ਕੋਈ ਵੀ ਬੋਲਦਾ ਹੈ, ਵੱਡਾ ਛੋਟਾ ਕਿੱਦਾਂ ਹੈ, ਜੋ ਵੀ ਅੱਜ ਕੱਲ੍ਹ ਬੜੇ ਫੇਮਸ ਹੋਏ ਨੇ, ਗੰਦੇ ਵਰਡ ਨਹੀਂ ਬੋਲਣੇ ਚਾਹੀਦੇ। ਕਿਉਂ ਕਿਸੇ ਵੱਲ ਉਂਗਲੀ ਚੁੱਕਣੀ ਹੈ? ਆਪਣੇ ਵੱਲ ਤੇ ਤਿੰਨ ਚਾਰ ਉਂਗਲੀਆਂ ਹੁੰਦੀਆਂ ਨੇ ਨਾ। ਸੋ ਇੰਜੋਏ ਦਾ ਲਾਈਫ, ਇੱਕ ਹੀ ਲਾਈਫ ਹੈ, ਇਹਨੂੰ ਜੀਓ। ਬਾਕੀ ਉਂਗਲੀ ਤਾਂ ਹਰ ਇੱਕ ਵੱਲ ਚੱਕ ਦਿੰਦੇ ਆ। ਸੋ ਵੇਖੋ, ਅੱਜ ਦਲਜੀਤ ਅੱਛਾ ਕੰਮ ਕਰ ਰਿਹਾ ਹੈ, ਗੁਰਦਾਸ ਮਾਨ ਸਾਹਿਬ ਅੱਗੇ ਲੈਜੈਂਡ ਬੈਠੇ ਨੇ, ਦੁਨੀਆ ਭਰ ਚ ਨਾਂ ਹੈ, ਕਰਨ ਔਜਲਾ ਹੈ, ਤੋ ਆਪਾਂ ਨੂੰ ਅੱਛਾ ਹੀ ਕਰਨਾ ਚਾਹੀਦਾ ਹੈ। ਇੰਜੋਏ ਕਰੋ, ਕੋਈ ਨਹੀਂ ਮਨਾ ਕਰਦਾ, ਸ਼ਰੇਆਮ ਨਾ ਹੋਵੋ, ਆਪਾਂ ਘਰ ਪਰਿਵਾਰ ਵਾਲੇ ਆ। You should think about this, enjoy your life.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ